Ludhiana posh colony centre green ਨੂੰ ਉਡਾਉਣ ਦੀ ਧਮਕੀ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਨੂੰ ਲੈ ਕੇ ਲੁਧਿਆਣਾ ਪੁਲਿਸ ਵੱਲੋਂ ਮੁਸਤੈਦੀ ਵਰਤਦੇ ਹੋਏ Punjab ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਨੇ, ਪਰ ਜਾਂਚ ਕਰਨ ਉਪਰੰਤ ਮਾਮਲਾ ਆਪਸੀ ਲੈਣ ਦੇਣ ਦਾ ਨਿਕਲਿਆ। ਇਸ ਨੂੰ ਲੈ ਕੇ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਇਸ ਦੇ ਵਿੱਚ ਧਮਕੀ ਭਰੀ ਚਿੱਠੀ ਕਾਰੋਬਾਰੀ ਨੂੰ ਜੋ ਆਈ ਸੀ, ਜੋ ਕਿ ਅੱਧੀ ਹਿੰਦੀ ਅਤੇ ਅੱਧੀ ਅੰਗਰੇਜ਼ੀ ਦੇ ਵਿੱਚ ਲਿਖੀ ਹੋਈ ਸੀ। ਲੁਧਿਆਣਾ ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਮਾਮਲਾ ਕਿਸੇ ਕਲੋਨੀ ਨੂੰ ਉਡਾਉਣ ਦਾ ਨਹੀਂ, ਸਗੋਂ ਕਾਰੋਬਾਰੀ ਨਾਲ ਲੈਣ ਦੇਣ ਨੂੰ ਲੈ ਕੇ ਸਾਹਮਣੇ ਆਇਆ ਹੈ।
ਇੱਕ ਟੀਵੀ ਤੇ ਤੇ ਕੁਝ ਪੇਪਰ ਦੇ ਵਿੱਚ ਰਿਪੋਰਟਡ ਹੋਇਆ ਸੈਂਟਰ ਗਰੀਨ ਜਿਹੜਾ ਟਾਵਰ ਦੇ ਬਾਰੇ, ਉਹਦੇ 'ਚ ਰਿਪੋਰਟ ਕੀਤਾ ਗਿਆ ਕਿ ਜਿਹੜੀ ਕਿਸੇ ਨੂੰ, ਵੱਖ-ਵੱਖ ਲੋਕਾਂ ਨੂੰ ਇੱਕ ਚਿੱਠੀ ਆਈ ਹੈ, ਜਿਹੜੀ ਕਿ ਉਹਨੂੰ ਹਿੰਗਲਿਸ਼ ਕਹਿ ਸਕਦੇ ਹਾਂ, ਅੱਧੀ ਅੰਗਰੇਜ਼ੀ ਅੱਧੀ ਹਿੰਦੀ ਟਾਈਪ ਜਿਹੜੀ ਉਹਦੇ 'ਚ ਉਸ ਟਾਈਪ ਦੀ ਉਹਦੇ 'ਚ ਲੈਟਰ ਆਈ ਸੀ। ਉਹਦੇ 'ਚ ਕਿਹਾ ਗਿਆ ਸੀ ਵੀ ਅਮਿਤ ਕੁਮਾਰ ਨਾਰੰਗ ਨੂੰ ਕਿਹਾ ਜਾਵੇ ਕਿ ਸਾਡੇ 16 ਕਰੋੜ ਰੁਪਇਆ ਦੇਵੇ, ਨਹੀਂ ਤਾਂ ਤੁਹਾਨੂੰ ਅਸੀਂ ਉਡਾ ਦਾਂਗੇ, ਵੀ ਤੁਹਾਡੇ ਤੇ ਅਸੀਂ ਹਮਲਾ ਕਰਾਂਗੇ। ਉਹ ਮੈਟਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ, ਪਰ ਇਨੀਸ਼ੀਅਲ ਤੌਰ ਤੇ ਜਿਹੜਾ ਇਹ ਪਤਾ ਲੱਗਿਆ, ਜਿਹੜਾ ਅਮਿਤ ਕੁਮਾਰ ਆ ਉਸ ਜਿਹੜੇ ਟਾਵਰ ਦੇ ਵਿੱਚ ਰਹਿ ਰਿਹਾ, ਪਿਛਲੇ 4 ਮਹੀਨਿਆਂ ਤੋਂ ਉਹਨੇ ਉਹਦਾ ਹਜੇ ਰੈਂਟ ਨਹੀਂ ਦਿੱਤਾ, ਕਿਰਾਏ ਦੇ ਵਿੱਚ ਰਹਿ ਰਿਹਾ ਤੇ ਪਲੱਸ ਉਹਦੀਆਂ ਕਾਫੀ ਜਿਹੜੀਆਂ ਦੇਣਦਾਰੀਆਂ, ਕੋਈ 1.5 ਕਰੋੜ ਉਹਦੀ ਬੈਂਕ ਦੀ ਦੇਣਦਾਰੀ ਹੈ ਤੇ ਹੋਰ 50 ਲੱਖ ਕਿਸੇ ਹੋਰ ਦੀ ਦੇਣਦਾਰੀ ਹੈ। ਇਸ ਕਰਕੇ ਇਹ ਜਿਹੜਾ ਕੋਈ ਟਾਵਰ ਨੂੰ ਥ੍ਰੈਟ ਨਹੀਂ ਗੀ, ਉਹ ਬੰਦਿਆਂ ਨੂੰ ਥ੍ਰੈਟ ਨਹੀਂ, ਇੰਡੀਵਿਜੂਅਲ ਜਿਹੜਾ ਕੋਈ ਫਾਈਨੈਂਸ਼ੀਅਲ ਮੈਟਰ ਹੈ। ਅਸੀਂ ਉਸ ਟੀਮ ਨੂੰ, ਲੁਧਿਆਣਾ ਟੀਮ ਉਹਦੇ ਤੇ ਵਰਕਆਊਟ ਕਰ ਰਹੀ ਹੈ ਤੇ ਛੇਤੀ ਜਦੋਂ ਕਲੀਅਰ ਹੋ ਗਿਆ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ। ਫਿਲਹਾਲ ਇੰਨੀ ਕਰ ਸਕਦੇ ਹਾਂ, ਜਿਹੜਾ ਹੁਣ ਤੱਕ ਅਸੀਂ ਇਨਵੈਸਟੀਗੇਟ ਕੀਤਾ ਵੀ ਉਹ ਪੈਸੇ ਵੱਲੋਂ ਟੁੱਟਿਆ ਹੋਇਆ, ਸਿਹਤ ਉਹਦੀ ਖਰਾਬ ਹੈ, ਡਿਸਕ ਦੀ ਉਹਦੀ ਪ੍ਰੋਬਲਮ ਹੈ, ਉਹਦੇ 'ਚੋਂ ਜਿਹੜਾ ਹਜੇ ਹਸਪੀਟਲ ਦੇ ਵਿੱਚ ਦੋ ਡਿਸਕ ਉਹਦੀਆਂ ਸ਼ਾਇਦ ਸਲਿੱਪ ਹੋਈਆਂ ਵੀਆਂ ਤੇ ਥੋੜ੍ਹਾ ਜਿਹਾ ਵਾਈਫ ਦੇ ਨਾਲ ਥੋੜ੍ਹਾ ਜਿਹਾ ਜਿਵੇਂ ਬਿਜ਼ਨਸ ਦੇ ਵਿੱਚ ਦੇਣਦਾਰੀ ਕਰਕੇ ਕੁਛ ਥੋੜ੍ਹਾ ਬਹੁਤ ਡਿਸਪਿਊਟ ਜਿਹਾ ਵੀ ਚੱਲ ਰਿਹਾ। ਬਟ ਅਸੀਂ ਹਰ ਐਂਗਲ ਤੋਂ ਮਾਮਲਾ ਉਹਨੂੰ, ਜਿਹੜੀ ਕਿ ਉਹਨੂੰ ਸਿੱਧੀ ਥ੍ਰੈਟ ਆਉਣ ਦੀ ਬਜਾਏ ਵੀ ਟਾਵਰ ਵਾਲਿਆਂ ਨੂੰ ਕਿਉਂ ਥ੍ਰੈਟ ਆਈ ਤੇ ਟਾਵਰ ਵਾਲਿਆਂ ਨੂੰ ਇਹ ਕਿਹਾ ਗਿਆ ਜਿਹੜਾ ਕਿ 4 ਮਹੀਨੇ ਤੋਂ ਕਿਰਾਇਆ ਨਹੀਂ ਦੇ ਰਿਹਾ ਤੇ ਜਿਹੜੇ ਕੋਲੇ ਆਪਦੇ ਫਾਈਨੈਂਸ਼ੀਅਲ ਟੁੱਟਿਆ ਹੋਣ ਕਰਕੇ ਬੈਂਕ ਦੀ 1.5 ਕਰੋੜ ਦੇਣਦਾਰੀ ਹੈ ਤੇ ਜਾਂ ਹੋਰ 50 ਲੱਖ ਦੀ ਦੇਣਦਾਰੀ ਹੈ, ਵੀ ਉਹਨੂੰ ਕਿਹਾ ਜਾਵੇ ਵੀ 16 ਕਰੋੜ ਰੁਪਇਆ ਦਿੱਤਾ ਜਾਵੇ, ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਦੇਖ ਲਾਂਗੇ। ਮਾਮਲਾ ਤਾਂ ਤੁਸੀਂ ਆਪ ਹੀ ਅੰਡਰਸਟੈਂਡ ਕਰ ਸਕਦੇ ਹੋ ਵੀ ਥੋੜ੍ਹਾ ਜਿਹਾ ਸ਼ੱਕੀ ਟਾਈਪ ਹੈ। ਅਸੀਂ we are working on it, ਜਦੋਂ ਕੋਈ ਹੋਰ ਡਿਟੇਲ ਹੋਈ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you.
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।